2022 ਚ ਦੋਸਤੋ ਮੇਰੇ ਨਾਲ ਵੀ ਇਹੀ ਟ੍ਰੀਟਮੈਂਟ ਹੋ ਰਿਹਾ ਸੀ, ਕਿਉਂਕਿ ਮੇਰਾ ਜਿਹੜਾ ਆਹ ਇੱਧਰਲਾ ਗੋਡਾ ਇਹ ਬਿਲਕੁਲ ਫ੍ਰੈਕਚਰ ਹੋ ਗਿਆ ਸੀ, ਚਪਣੀ ਕੱਢਤੀ ਸੀ ਗੋਡੇ ਦੀ ਤੇ ਲੱਤ ਵੀ ਥੱਲੋਂ ਤਿੰਨ ਚਾਰ ਥਾਂ ਤੋਂ ਟੁੱਟ ਗਈ ਸੀ। ਤੇ ਉਹਦਾ ਕਰਕੇ ਗੋਡਾ ਜਿਹੜਾ ਮੇਰਾ ਮਤਲਬ ਬੈਂਡ ਨਹੀਂ ਪੈਂਦਾ ਸੀ ਐਂ, ਮਤਲਬ ਇੱਕ ਥਾਂ ਤੇ ਆਕੜ ਗਈ ਸੀਗੀ, ਕਿਉਂਕਿ 3 ਮਹੀਨੇ ਬਿਲਕੁਲ ਐ ਸਿੱਧੀ ਪਈ ਰਹੀ। ਤੇ ਉਹ ਕੀ ਕਹਿੰਦੇ ਹੁੰਦੇ ਮੈਮ, ਕੀ ਆ ਗਿਆ ਲੱਤ 'ਚ ਆਪਣੇ?
ਸਟਿਫਨੈਸ।
ਸਟਿਫਨੈਸ ਆ ਗਈ ਨਾ।
ਆ ਜਾਂਦੀ ਹੈ।
ਆਕੜਨ ਆ ਜਾਂਦੀ ਹੈ, ਮਤਲਬ ਉਹ ਆਪਣੇ ਤਾਂ ਕਹਿ ਦਿੰਦੇ ਵੀ ਰੇਸ਼ੇ ਜੁੜ ਗਏ ਇੱਕ ਦੂਜੇ ਨਾਲ, ਹਨਾ? ਤੇ ਆਪਣੀ ਭਾਸ਼ਾ 'ਚ ਵੀ ਆਕੜ ਗਿਆ, ਵੀ ਹੱਡ ਆਕੜ ਗਿਆ ਜਾਂ ਕੁਝ ਵੀ। ਤੇ ਉਹ ਦੋਸਤੋ ਮੇਰਾ ਮੈਮ ਨੇ ਠੀਕ ਕਰਿਆ ਸੀ ਤੇ ਅੱਜ ਜੇ ਮੈਂ ਤੁਰ ਫਿਰ ਰਿਹਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਦੇ 'ਚ ਮੈਮ ਦਾ ਯੋਗਦਾਨ ਆ। ਤੇ ਇਹ ਮੈਮ ਫਿਜ਼ੀਓਥੈਰੇਪਿਸਟ ਨੇ, ਪ੍ਰੋਪਰ ਕੁਆਲੀਫਾਈਡ ਨੇ। ਮੈਮ, ਪਹਿਲਾਂ ਤਾਂ ਸਵਾਗਤ ਹੈ ਜੀ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ। ਤੇ ਗੱਲ ਕਰੀਏ ਤਾਂ ਮੈਮ ਰਮਨ ਦੇ, ਪਹਿਲਾਂ ਆਪਾਂ ਰਮਨ ਦਾ ਦੱਸੀਏ ਜੀ ਕੀ ਟ੍ਰੀਟਮੈਂਟ ਸੀ, ਮੇਰਾ ਤਾਂ ਆਪਾਂ ਫੇਰ ਦੱਸਾਂਗੇ ਵੀ ਕੀ ਪ੍ਰੋਬਲਮ ਕੀ ਸੀ ਜੀ ਰਮਨ ਦੇ।
ਸਰ, ਐਕਚੁਅਲੀ ਇਹਨਾਂ ਦੇ ਕੀ ਸੀ, ਆਪਣੇ ਇੱਥੇ ਟ੍ਰੈਪੀਜ਼ੀਅਸ ਮਸਲ ਹੁੰਦਾ ਹੈ, ਠੀਕ ਹੈ, ਜੋ ਕਿ ਆਪਣੇ ਇੱਥੇ ਜੋ ਸਿਰ ਦੇ ਪਿੱਛੇ ਉਭਰਨ ਹੁੰਦੀ ਹੈ, ਇੱਥੋਂ ਲੈ ਕੇ ਪਹਿਲਾਂ ਇੱਥੇ ਆਉਂਦਾ, ਫਿਰ ਮਿਡ ਬੈਕ ਤੱਕ ਜਾਂਦਾ, ਡਾਇਮੰਡ ਸ਼ੇਪ ਦਾ ਮਸਲ ਹੁੰਦਾ।
ਠੀਕ ਹੈ।
ਮੈਡਮ ਦੇ ਜਿਹੜੇ ਉਹਦੇ ਅਪਰ ਫਾਈਬਰ ਹੁੰਦੇ ਨਾ, ਉਹ ਟਾਈਟ ਸੀ, ਜਿਹਦੇ ਕਰਕੇ ਇਹਨਾਂ ਨੂੰ ਪੇਨ ਸੀ, ਉੱਪਰ ਹੱਥ ਨਹੀਂ ਲੈ ਕੇ ਜਾ ਪਾ ਰਹੇ ਸੀ। ਟ੍ਰੀਟਮੈਂਟ ਸਿੰਪਲ ਰਿਹਾ, ਬਸ ਉਹਦੀ ਟਾਈਟਨੈਸ ਠੀਕ ਕਰ ਦੋ, ਪੇਸ਼ੈਂਟ ਠੀਕ ਹੈ।
ਇੱਕ ਮਤਲਬ ਮੈਮ ਇਹ ਅੱਗੇ ਜਾ ਕੇ ਸਰਵਾਈਕਲ ਦਾ ਰੂਪ ਵੀ ਲੈ ਸਕਦਾ ਸੀ ਜਾਂ ਕੁਝ?
ਜੇ ਆਪਾਂ ਇਸ ਚੀਜ਼ ਨੂੰ ਨਾ ਠੀਕ ਕਰੀਏ, ਪਲੱਸ ਇਹ ਲੰਬਾ ਚੱਲਦਾ ਜਾਵੇ, ਪੇਸ਼ੈਂਟ ਟ੍ਰੀਟਮੈਂਟ ਨਾ ਲਵੇ ਕੋਈ, ਜਾਂ ਸਿਰਫ ਮੈਡੀਸਿਨ ਤੇ ਨਿਰਭਰ ਰਹੇ ਕਿ ਪੇਨ ਕਿਲਰ ਲੈ ਲਿਆ, ਪੇਨ ਖਤਮ, ਮਤਲਬ ਮੇਰੀ ਪ੍ਰੋਬਲਮ ਖਤਮ। ਤੇ ਉਸ ਤੋਂ ਬਾਅਦ ਕੀ ਹੈ ਕਿ ਮਸਲ ਹੋਰ ਜ਼ਿਆਦਾ ਟਾਈਟਨੈਸ 'ਚ ਜਾਂਦਾ ਜਾਂਦਾ ਹੈ, ਜਿਹਦੇ ਕਰਕੇ ਫਿਰ ਪਹਿਲਾਂ ਉਹਦਾ ਪੋਸਚਰ ਖਰਾਬ ਹੋਣਾ ਸ਼ੁਰੂ ਹੁੰਦਾ ਹੈ। ਜਿਵੇਂ ਕਿਸੇ ਦੀ ਗਰਦਨ ਇਸ ਤਰ੍ਹਾਂ ਅੱਗੇ ਨੂੰ ਆ ਜਾਂਦੀ ਹੈ, ਉਹਦੇ ਨਾਲ ਹਾਂਜੀ, ਜਿਹੜੀ ਆਪਣੀ ਰੀੜ੍ਹ ਦੀ ਹੱਡੀ ਗਰਦਨ ਵਾਲੇ ਏਰੀਆ 'ਚ ਹੁੰਦੀ ਹੈ, ਉਹਦੇ ਡਿਸਕਸ ਦੇ ਵਿੱਚ ਪ੍ਰੋਬਲਮ ਹੋਣੀ ਸਟਾਰਟ ਹੋ ਜਾਂਦੀ ਹੈ, ਕਿਉਂਕਿ ਪ੍ਰੈਸ਼ਰ ਚੇਂਜਸ ਆ ਜਾਂਦੇ ਆ।
ਅੱਗੇ ਕੁੱਬ ਜਿਹਾ ਪੈ ਜਾਂਦਾ ਜੀ।
ਫਿਰ ਹੌਲੀ ਹੌਲੀ ਡੀਜਨਰੇਟਿਵ ਚੇਂਜਸ ਸਟਾਰਟ ਹੋ ਜਾਂਦੇ, ਜਿਹਦੇ ਨਾਲ ਅੱਗੇ ਜਾ ਕੇ ਜਿਹਨੂੰ ਆਪਾਂ ਸਰਵਾਈਕਲ ਸਪੌਂਡਾਈਲੋਸਿਸ ਬੋਲਦੇ ਆ, ਇਹੋ ਜਿਹੀਆਂ ਪ੍ਰੋਬਲਮਸ ਆਉਂਦੀਆਂ।
ਤੇ ਇਹਦਾ ਜੇ ਆਪਾਂ ਪਹਿਲਾਂ ਮੌਕੇ ਤੇ ਟ੍ਰੀਟਮੈਂਟ ਲੈ ਲਈਏ ਤਾਂ ਉਹ ਨੌਬਤ ਨਹੀਂ ਆਉਂਦੀ।
ਜਿਵੇਂ ਮੈਡਮ ਦਾ ਅਰਲੀ ਸਟੇਜ ਸੀ, ਤੁਸੀਂ ਟ੍ਰੀਟਮੈਂਟ ਲਈ ਆ ਗਈ, 3 ਡੇਜ਼ ਦੇ ਵਿੱਚ she is fine. ਤੇ ਇਹ ਤਾਂ ਨਾਰਮਲ ਜਿਹੀ ਪ੍ਰੋਬਲਮ ਹੈ।
ਇਹ ਤਾਂ 3 ਦਿਨਾਂ ਚ ਮੰਨ ਕੇ ਚੱਲੋ ਮੈਂ ਪਹਿਲਾਂ ਰਮਨ ਮਤਲਬ ਐ ਠੋਡੀ ਵੀ ਨਹੀਂ ਲੱਗਦੀ ਸੀ ਜੀ, ਨਾਲ ਆਪਾਂ ਕਹਿ ਦਿੰਦੇ ਹਾਂ ਠੋਡੀ ਨਹੀਂ ਇੱਥੇ ਲੱਗਦੀ ਸੀ, ਹਨਾ?
ਜੂੜਾ ਵੀ ਨਹੀਂ ਹੋ ਰਿਹਾ ਸੀ ਤੇ ਨਾ ਹੀ ਸਿਰ ਤੇ ਚੁੰਨੀ ਲਈ ਜਾਂਦੀ, ਕੋਈ ਵੀ ਕੰਮ ਕਰ, ਕਿਉਂਕਿ ਕੰਮ ਬਹੁਤ ਰਹਿੰਦੇ ਸੀਗੇ, ਮਤਲਬ ਆਹ ਬਾਂਹ ਤੋਂ ਚੱਕੀ ਨਹੀਂ ਆਉਂਦੇ ਸੀਗੇ।
ਇੱਕ ਸਾਰਾ ਦਿਨ ਕੰਮ ਖੜਕੇ ਵਾਲਾ ਹੋ ਗਿਆ ਦੋਸਤੋ, ਉਧਰੋਂ ਮਤਲਬ ਮਿਸਤਰੀ ਲੱਗੇ ਹੋਣ ਕਰਕੇ ਤੇ ਸਾਰਾ ਦਿਨ ਪ੍ਰੈਸ਼ਰ 'ਚ ਹੀ ਰਹਿੰਦਾ ਸੀ ਰਮਨ ਦਾ।
ਇੱਕ ਡਿੱਗਣ ਕਾਰਨ ਪਤਾ ਨਹੀਂ ਕੀ ਹੋਇਆ, ਮਤਲਬ ਤੇਲ ਵੀ ਬਹੁਤ ਮਸਾਜ ਕਰ, ਇੱਕ ਵਾਰ ਠੀਕ ਹੋਇਆ ਸੀ, ਦੁਬਾਰਾ ਫੇਰ ਆਕੜਨ, ਮਤਲਬ ਸਾਰੀ ਬੈਕ ਪੇਨ ਹੀ ਹੋਣ ਲੱਗ ਗਈ ਸੀਗੀ, ਆਹ ਚੀਜ਼ ਤਾਂ ਪੇਨ ਰਹਿੰਦੀ ਰਹਿੰਦੀ ਸੀਗੀ। ਸੋ 3 ਦਿਨਾਂ ਵਿੱਚ ਦੀ ਮੈਨੂੰ ਬਹੁਤ ਫਰਕ ਲੱਗਿਆ ਜੀ।
ਤੇ ਇੱਕ ਦੋਸਤੋ ਪਤਾ ਮੇਰਾ ਕੇਸ ਪਤਾ ਕੀ ਹੋਇਆ ਸੀ ਸਿਸਟਮ, ਕਿਉਂਕਿ ਮੇਰਾ ਅਗਸਤ ਜੇ 'ਚ ਮੈਮ ਐਕਸੀਡੈਂਟ ਹੋਇਆ ਸੀ। ਅਗਸਤ 'ਚ, ਹਨਾ, 22 ਅਗਸਤ ਨੂੰ ਹੋਇਆ ਸੀ ਸ਼ਾਇਦ, 2022 ਨੂੰ। ਤੇ ਅਗਸਤ, ਸਤੰਬਰ, ਅਕਤੂਬਰ, ਨਵੰਬਰ ਮੈਂ ਬੈੱਡ ਤੇ ਰਿਹਾ ਤੇ ਦਸੰਬਰ 'ਚ ਮੈਂ ਫਿਜ਼ੀਓਥੈਰੇਪੀ ਸਟਾਰਟ ਕਰਾਈ। ਪਹਿਲਾਂ ਸਾਡੇ ਘਰ ਆ ਕੇ ਕਰਦੇ ਰਹੇ, ਫਿਰ ਜਨਵਰੀ 'ਚ ਵੀ, ਤੇ ਮੇਰੇ ਖਿਆਲ ਮੈਮ ਮੈਂ ਤੁਹਾਡੇ ਕੋਲ ਐਂਡਿੰਗ ਜੇ 'ਚ ਆਇਆ ਸੀ ਜਨਵਰੀ ਦੇ, ਹਨਾ ਜੀ?
ਹਾਂਜੀ।
ਜਨਵਰੀ ਦੇ ਐਂਡਿੰਗ 'ਚ ਮੈਂ ਮੈਮ ਕੋਲ ਆਇਆ ਤਾਂ ਮੇਰਾ ਉਦੋਂ ਗੋਡਾ ਇੰਨਾ ਕੁ ਮੁੜਦਾ ਸੀ ਸਿਰਫ।
ਮਤਲਬ ਉਹ 3 ਮਹੀਨਿਆਂ 'ਚ ਇੰਨੀ ਕੁ ਇੰਪਰੂਵਮੈਂਟ ਆਈ ਸੀ ਵੀ ਇੱਥੋਂ ਇੰਨਾ ਕੁ ਮੁੜਨ ਲੱਗ ਗਿਆ ਸੀ। ਇਹ ਇੰਨਾ ਕੁ ਵੀ ਆਪਾਂ ਕਿੰਨਾ ਕੁ ਕਹਿ ਸਕਦੇ ਹਾਂ ਮੈਮ, ਉਹਦੇ ਹਿਸਾਬ ਨਾਲ, ਐਂਗਲ ਦੇ ਹਿਸਾਬ ਨਾਲ ਇਹਨੂੰ ਇੰਨਾ ਕੁ ਮੁੜ
5 to 10 degrees only.
ਵੀ ਇੰਨਾ ਕੁ ਫਰਕ ਪਿਆ ਸੀਗਾ 2-3 ਮਹੀਨਿਆਂ 'ਚ। ਤੇ ਜਦੋਂ ਮੈਮ ਉਦੋਂ ਮੇਰੇ ਖਿਆਲ ਹਸਪੀਟਲ 'ਚ ਸੀਗੇ, ਹਨਾ ਜੀ?
ਹਾਂਜੀ।
ਆ ਹੁਣ ਤਾਂ ਮੈਮ ਨੇ ਆਪ ਦਾ ਕਰ ਲਿਆ ਹਸਪੀਟਲ ਆਪਣਾ, ਪਰ ਪਹਿਲਾਂ ਹੋਰ ਹਸਪੀਟਲ 'ਚ ਸੀ। ਉਦੋਂ ਫਿਰ ਉੱਥੇ ਗਏ ਅਸੀਂ ਦੋਸਤੋ ਤੇ ਮੈਮ ਤੋਂ ਟ੍ਰੀਟਮੈਂਟ ਲਿਆ ਤਾਂ 15 ਦਿਨਾਂ ਵਿੱਚ ਮੇਰਾ ਗੋਡਾ ਇੱਥੋਂ ਮਤਲਬ ਇੱਥੇ ਮੁੜਨ ਲੱਗ ਗਿਆ ਸੀ, ਇੰਨਾ ਇੰਨਾ ਮੁੜਨ ਲੱਗ ਗਿਆ ਸੀਗਾ ਵੀ 15 ਦਿਨਾਂ 'ਚ ਇੰਨੀ ਇੰਪਰੂਵਮੈਂਟ ਆ ਗਈ ਸੀ। ਕੀ ਮਸ਼ੀਨ ਵੱਜਦੀ ਮੈਮ ਜਿਹਤੇ ਆਪਾਂ ਲਾਉਂਦੇ ਹੁੰਦੇ ਸੀ ਉਹ?
CPM, continuous passive movements, ਜੋ ਕਿ ਆਪਣੇ ਜੋ ਗੋਡੇ ਦੀਆਂ ਮੂਵਮੈਂਟਸ ਹੈ, ਜਿੱਦਾਂ ਆਪਾਂ ਗੋਡਾ ਮੋੜਦੇ ਹਾਂ, ਉਸੇ ਤਰ੍ਹਾਂ ਉਸ ਮਸ਼ੀਨ ਦੀ ਬਣਤਰ ਹੁੰਦੀ ਹੈ ਐਂਡ ਗੋਡੇ ਨੂੰ ਮੁੜਨ 'ਚ ਹੈਲਪ ਕਰਦੀ ਹੈ। ਹੁਣ ਜਿਵੇਂ ਮੈਂ ਮੰਨ ਲਓ ਬਿਲਕੁਲ, ਬਹੁਤ ਆਰਾਮ ਨਾਲ ਗੋਡੇ ਨੂੰ ਮੋੜਦੀ ਹੈ।
ਥੋੜ੍ਹਾ ਥੋੜ੍ਹਾ ਕਰਕੇ। ਮਤਲਬ ਸਹਿੰਦੇ ਸਹਿੰਦੇ ਥੋੜਾ ਥੋੜਾ ਮੁੜਨ ਲਾਇਆ ਜੀ।
ਜਿੰਨਾ ਪੇਸ਼ੈਂਟ ਦੀ ਲਿਮਿਟ ਹੁੰਦੀ ਹੈ, ਪੇਸ਼ੈਂਟ ਇੱਕ ਲਿਮਿਟ ਸੈੱਟ ਕਰਵਾ ਦਿੰਦਾ ਕਿ ਮੈਂ ਇਸ ਤੋਂ ਵੱਧ ਪੇਨ ਨਹੀਂ ਚੱਲ ਰਿਹਾ ਮੇਰਾ, ਇੰਨਾ ਹੀ ਮੋੜੂ। ਬਾਰ-ਬਾਰ ਜਦੋਂ ਆਪਾਂ ਉਸੇ ਰੇਂਜ 'ਚ ਗੋਡਾ ਮੋੜਦੇ ਰਹਾਂਗੇ ਤਾਂ ਐਟਲੀਸਟ ਉਨੀ ਰੇਂਜ ਆ ਉਹ ਰੈਲੀ ਹੋ ਜਾਂਦੀ ਹੈ। ਉਸ ਤੋਂ ਬਾਅਦ ਫਿਰ ਫਿਰ ਆਪਾਂ ਰੇਂਜ ਵਧਾਉਂਦੇ ਜਾਂਦੇ ਹਾਂ।
ਬਾਕੀ ਦੋਸਤੋ, ਜੇਕਰ ਤੁਸੀਂ ਪੇਸ਼ੈਂਟ ਦੀਆਂ ਵੀ ਮਤਲਬ ਦੇਖਣਾ ਚਾਹੁੰਦੇ ਹੋ ਇੰਪਰੂਵਮੈਂਟ, ਤਾਂ ਮੈਮ ਆਪਣੇ ਪੇਜ ਤੇ ਪਾਉਂਦੀ ਆ ਪੂਰੀ ਜਰਨੀ। ਮਤਲਬ ਵੀ ਪਹਿਲਾਂ ਜੇਕਰ ਕਿਸੇ ਦੀ ਬਾਂਹ ਗਈ ਹੈ ਨਾ, ਕੋਈ ਫ੍ਰੈਕਚਰ ਆ ਗਿਆ, ਉਹ ਪਲਾਸਟਰ ਲੱਗੇ ਕਰਕੇ ਆਕੜ ਗਈ, ਤਾਂ ਜੇ ਪਹਿਲਾਂ ਉਹਨਾਂ ਦੀ ਇੰਨੀ ਮੁੜ ਰਹੀ ਆ ਪਹਿਲੇ ਦਿਨ ਤੋਂ, ਤਾਂ ਮੈਮ ਨੇ ਇੱਥੋਂ ਤੱਕ ਉਹਨਾਂ ਨੂੰ ਮੋੜ ਕੇ ਦਿਖਾਏ ਹੋਏ ਆ, ਵੀਡੀਓ ਪਾਈਆਂ ਹੋਈਆਂ ਨੇ ਆਪਣੇ ਪੇਜ ਤੇ। ਤੇ ਮੈਮ, ਫਿਰ ਨਵੇਂ ਦਾ ਤਾਂ ਵਧਾਈਆਂ ਤੁਹਾਨੂੰ ਜੀ ਪਹਿਲਾਂ ਤਾਂ।
Thank you ਜੀ।
ਤੇ ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਮੈਮ, ਇਹ ਨੱਤ ਰੋਡ ਤੇ ਰਹਿ ਗਿਆ, ਤਲਵੰਡੀ ਸਾਬੋ ਦੇ ਵਿੱਚ, ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ, ਨੱਤ ਰੋਡ ਜਾਂਦੀ ਹੈ ਜੀ ਇੱਕ, ਉਹਦੇ ਰੋਡ ਦੇ ਉੱਪਰ ਮੈਡਮ ਦਾ ਕਾਜਲ
Doctor Kajal Physiotherapy and Skin Hospital.
ਠੀਕ ਹੈ ਮੈਮ। ਤੇ ਨਾਲ ਮੈਮ ਸੱਚ ਸਕਿਨ ਤੋਂ ਯਾਦ ਕਰਾਤਾ, ਸਕਿਨ ਦਾ ਵੀ ਕਰਿਆ ਜੀ ਨਾਲ?
ਹਾਂਜੀ, ਕਾਸਮੈਟੋਲੋਜੀ, ਜਿਹਦੇ ਵਿੱਚ ਆਪਣੇ ਕੋਲ ਸਾਰੇ lasers, hair fall, hair transplant, ਸਭ ਚੀਜ਼ ਦਾ ਟ੍ਰੀਟਮੈਂਟ ਹੈ। ਜਿਵੇਂ ਕਿਸੇ ਦੇ ਅਣਚਾਹੇ ਵਾਲ ਆ, ਉਹਦੇ ਲਈ ਲੇਜ਼ਰ ਹੁੰਦੀ ਹੈ। ਇਹ ਦੇਖੋ, ਇਹ ਸਾਰੀਆਂ ਸਰਵਿਸਿਜ਼ ਤਲਵੰਡੀ ਦੇ ਵਿੱਚ ਨਹੀਂ ਸੀ। ਜੇ ਕੋਈ ਇੰਟਰਸਟਿਡ ਸੀ ਕਿ ਮੇਰਾ ਕੌਨਫੀਡੈਂਸ ਡਾਊਨ ਹੋ ਰਿਹਾ, ਮੇਰੀ ਇਹ ਪ੍ਰੋਬਲਮ ਹੈ, ਇਹਦੇ ਕਰਕੇ ਮੈਨੂੰ ਟ੍ਰੀਟਮੈਂਟ ਲੈਣਾ, ਪਹਿਲੀ ਗੱਲ ਤਾਂ ਆਪਣੇ ਏਰੀਆ ਦੇ ਲੋਕਾਂ ਨੂੰ ਬਾਹਰ ਜਾਣਾ ਪੈਂਦਾ ਸੀ, ਕਿਸੇ ਕੋਲ ਇੰਨਾ ਟਾਈਮ ਨਹੀਂ ਸੀ। ਪਲੱਸ ਅਗਰ ਉਹ ਕਿਤੇ ਜਾਂਦੇ ਵੀ ਸੀ ਤਾਂ ਉੱਥੇ ਬਹੁਤ ਐਕਸਪੈਂਸਿਵ ਹੁੰਦਾ ਸੀ।
ਐਕਸਪੈਂਸਿਵ। ਮੈਮ, ਇਹੀ ਚੀਜ਼ ਮੈਂ ਕਹਿਣਾ ਚਾਹੁੰਦਾ, ਆਪਣੀ ਫੀਸ ਬੜੀ ਜੈਨੂਇਨ ਜੀ ਸੀਗੀ ਮੈਮ, ਹਨਾ?
ਹਾਂਜੀ, ਬਿਲਕੁਲ।
ਤੇ ਵੀ ਪਹਿਲਾਂ ਤਾਂ ਮੈਨੂੰ ਲੱਗਦਾ ਸੀ 10, 15, 15 ਹਜ਼ਾਰ ਰੁਪਏ ਉਧਰ ਐਵੇਂ ਖਰਾਬ ਕਰਿਆ। ਦੂਜੀ ਗੱਲ ਵੱਡੀ ਇਹ ਦੋਸਤੋ, ਕਿਉਂਕਿ ਉਹਨਾਂ ਕੋਲੇ ਕੋਈ ਕੁਆਲੀਫਿਕੇਸ਼ਨ ਨਹੀਂ ਸੀ, ਸਿਰਫ ਇੱਕ ਕਹਿ ਸਕਦੇ ਹਾਂ ਵੀ ਆਪਾਂ ਵੀ ਸਿੱਖੇ ਹੋਏ ਸੀਗੇ, ਊਂ ਕਿਸੇ ਡਾਕਟਰ ਤੋਂ ਸਿੱਖੇ ਹੋਏ
ਸਰ, ਫਿਜ਼ੀਓਥੈਰੇਪੀ ਬਾਰੇ ਨਾ ਬਹੁਤ ਇੱਕ ਵੱਡੀ ਗਲਤਫਹਿਮੀ ਜੋ ਆਪਣੇ ਲੋਕਾਂ ਦੇ ਵਿੱਚ ਹੈ ਕਿ ਫਿਜ਼ੀਓਥੈਰੇਪੀ ਮਤਲਬ ਮਸਾਜ। ਠੀਕ ਹੈ, ਲੋਕਾਂ ਦੀ ਐਕਸਪੈਕਟੇਸ਼ਨ ਹੁੰਦੀ ਹੈ ਕਿ ਕੋਈ ਇੱਕ ਪਰਸਨ ਆਊਗਾ ਜੋ ਫਿਜ਼ੀਓਥੈਰੇਪਿਸਟ ਹੋਊਗਾ, ਉਹ ਮਸਾਜ ਕਰੂਗਾ ਤੇ ਉਹਦੇ ਨਾਲ ਹੋ ਸਕਦਾ ਸੀ ਠੀਕ ਹੋ
ਮੱਛੀ ਜੀ ਮਲ ਜੂ। ਮੇਰੇ ਮੈਮ ਟੈਂਕੇ ਹਲੇ ਮੈਮ ਮੇਰੇ ਉਹ ਨਹੀਂ ਹੋਏ ਸੀ, ਮੇਰੇ ਮੱਛੀ ਮਲਣ ਲੱਗ ਗਿਆ ਇੱਕ ਤਾਂ ਆ ਕੇ। ਮੈਂ ਕਿਹਾ ਭਰਾਵਾ ਛੱਡ ਦੇ।
ਮੱਛੀ ਦਾ ਸਰ ਕੀ ਸਿਸਟਮ ਹੈ, ਇੱਕ ਮਸਾਜਰ ਹੈ, 7-800 ਰੁਪਏ ਦੀ ਚੀਜ਼ ਹੈ, ਤੁਸੀਂ ਘਰ ਖਰੀਦੋ। ਅਗਰ ਉਹੀ ਫਿਜ਼ੀਓਥੈਰੇਪੀ ਤਾਂ ਤੁਸੀਂ ਉਹ ਕਰੋ ਆਪਣੇ ਆਪ, ਨਾਲੇ ਘਰ ਦੇ ਸਾਰੇ ਮੈਂਬਰਸ ਦੀ ਹੋ ਜੂਗੀ।
ਫਿਰ ਤੁਸੀਂ ਇੱਕ ਫਿਜ਼ੀਓਥੈਰੇਪਿਸਟ ਕੋਲ ਕਿਉਂ ਆਓਗੇ, ਉਹਨੂੰ ਪੈਸੇ ਦਿਓਗੇ? ਉਹ ਤਾਂ ਆਪਣੇ ਆਪ ਹੋ ਜਾਏਗੀ। ਬਟ ਇਨ ਮਤਲਬ ਇਸ ਚੀਜ਼ ਤੋਂ ਇਲਾਵਾ ਵੀ ਫਿਜ਼ੀਓਥੈਰੇਪੀ ਦਾ ਇੱਕ ਪਾਰਟ ਹੈ। ਨੋ ਡਾਊਟ ਫਿਜ਼ੀਓਥੈਰੇਪੀ ਦੇ ਵਿੱਚ ਮਸਾਜ ਹੁੰਦੀ ਹੈ, ਬਟ ਜਿੱਦਾਂ ਇੱਕ ਜੋ ਮੈਡੀਸਨ ਉਹ ਪਾਰਟਿਕੂਲਰ ਪ੍ਰੋਬਲਮ 'ਚ ਦਿੱਤੀ ਜਾਂਦੀ ਹੈ ਨਾ, ਮਸਾਜ ਇੱਕ ਇਹੋ ਜਿਹੀ ਟੈਕਨੀਕ ਹੈ ਜੋ ਕਿ ਬਹੁਤ ਅੱਛੀ ਹੈ, ਬਟ ਆਪਾਂ ਹਰੇਕ ਕੰਡੀਸ਼ਨ 'ਚ, ਜੇ ਮੰਨ ਲਓ ਇਹਨਾਂ ਨੈਕ ਪੇਨ ਹੈ ਮਸਾਜ, ਬੈਕ ਪੇਨ ਹੈ ਮਸਾਜ, ਇਸ ਤਰ੍ਹਾਂ ਨਹੀਂ ਹੋ ਸਕਦਾ। ਜਿਵੇਂ ਆਪਾਂ ਗੋਡੇ ਦੀ ਗੱਲ ਕਰੀਏ, ਕਈਆਂ ਦੇ ਗੋਡੇ ਦਰਦ ਹੁੰਦੇ ਆ, ਕਹਿ ਦਿੰਦੇ ਗਰੀਸ ਖਤਮ ਹੋ ਗਈ, ਸਪੇਸ ਘੱਟ ਹੋ ਗਿਆ। ਉਹਦੇ ਵਿੱਚ ਲੋਕ ਮੇਰੇ ਕੋਲ ਆਉਂਦੇ, ਉਹ ਕਹਿੰਦੇ ਅਸੀਂ ਸੇਕ ਲੈਂਦੇ ਰਹੇ ਹਾਂ ਜੀ, ਸਾਡੇ ਮਸਾਜ ਕੀਤੀ ਗਈ ਹੈ। ਉਹਨਾਂ ਦੇ ਗੋਡੇ ਦੀ ਪ੍ਰੋਬਲਮ ਓਨੀ ਨਹੀਂ ਹੁੰਦੀ ਜਿਹੜੀ ਕਿ ਮਸਾਜ ਨਾਲ ਵੱਧ ਜਾਂਦੀ ਹੈ।
ਵੱਧ ਜਾਂਦੀ।
ਹੁਣ ਉਸ ਕੰਡੀਸ਼ਨ ਦੇ ਵਿੱਚ ਮਸਾਜ ਬੁਰੀ ਹੈ ਕਿਉਂਕਿ ਉਹਨੇ ਇਨਫਲੇਮੇਸ਼ਨ ਨੂੰ ਵਧਾਤਾ, ਬਟ ਬਹੁਤ ਸਾਰੀ ਕੰਡੀਸ਼ਨਸ ਇਹੋ ਜਿਹੀਆਂ ਜਿਹਦੇ ਵਿੱਚ ਮਸਾਜ ਬਹੁਤ ਹੀ ਅੱਛਾ ਰਿਜ਼ਲਟ ਦਿੰਦੀ ਹੈ ਆਪਾਂ ਨੂੰ। ਪਰ ਕਰਨੀ ਕਦੋਂ ਹੈ ਤੇ ਕਿਹੜੀ ਟੈਕਨੀਕ ਮਸਾਜ ਦੀ ਯੂਜ਼ ਕਰਨੀ ਹੈ, ਇਹ ਵੀ ਫਿਜ਼ੀਓਥੈਰੇਪਿਸਟ ਹੀ ਦੱਸੂ। ਮਸਾਜ ਤੋਂ ਇਲਾਵਾ ਫਿਜ਼ੀਓਥੈਰੇਪੀ ਚ ਇਲੈਕਟ੍ਰੋਥੈਰੇਪੀ ਹੁੰਦੀ ਹੈ। ਬਹੁਤ ਸਾਰੀਆਂ ਮਸ਼ੀਨਸ ਅਸੀਂ ਯੂਜ਼ ਕਰਦੇ ਹਾਂ, ਜਿੱਦਾਂ ਆਪਾਂ ਮੈਮ ਦੇ ਹੁਣ ਕਰ ਰਹੇ ਸੀ।
ਹਾਂਜੀ ਹਾਂਜੀ ਮੈਮ, ਇੱਕ ਉਹ ਨੀਡਲ ਵਾਲੀ ਵੀ ਤੁਸੀਂ ਜਿਹੜੀ ਪਹਿਲਾਂ ਰეკਮੈਂਡ ਕਰੀ ਸੀ।
ਬਿਲਕੁਲ, ਨੀਡਲ ਥੈਰੇਪੀ ਹੁੰਦੀ ਹੈ, ਡਰਾਈ ਨੀਡਲਿੰਗ, ਕਪਿੰਗ ਥੈਰੇਪੀ ਜੋ ਕਿ ਬਹੁਤ ਬਦਨਾਮ ਹੋ ਚੁੱਕੀ ਹੈ, but it is very good technique. ਹਾਂਜੀ, ਜਿਹਨੂੰ 12 ਕਿਹਾ ਜਾਂਦਾ।
ਉਹ ਪਹਿਲਾਂ ਕੰਚ ਦੇ ਗਲਾਸ ਤੇ ਮੈਮ ਆਟਾ ਲਾ ਕੇ, ਮੈਂ ਕਈ ਵਾਰੀ ਲਾਉਂਦੇ ਦੇਖਿਆ ਜੀ, ਮੇਰੇ ਬੇਬੇ ਵੀ ਸ਼ਾਇਦ ਲਾਉਂਦੀ ਹੁੰਦੀ ਸੀ, ਤੇ ਆਟਾ ਲਾ ਕੇ ਉਹ ਚ ਕਾਗਜ਼ ਮਚਾ ਕੇ ਕੋਈ ਅੱਗ ਦਾ ਤੇ ਲਾ ਦਿੰਦੇ ਸੀ ਉਹ ਸਾਰਾ।
ਅੱਜ ਵੀ ਫਾਇਰ ਕਪਿੰਗ ਕੀਤੀ ਜਾਂਦੀ ਜੋ ਕਿ ਆਪਣੇ ਇੱਥੇ ਅਵੇਲੇਬਲ ਹੈ, ਬਟ ਉਹਦਾ ਵੀ ਅਗੇਨ ਇੰਡੀਕੇਸ਼ਨ ਅਲੱਗ ਹੈ। ਜ਼ਰੂਰੀ ਨਹੀਂ ਕਿ ਹਰੇਕ, ਜੇ ਮੈਂ ਇੱਕ ਮਰੀਜ਼ ਤੇ ਫਾਇਰ ਕਪਿੰਗ ਕਰਤੀ ਤਾਂ ਦੂਸਰਾ ਜਿਹੜਾ ਆਊਗਾ ਮੈਂ ਉਹਦੇ ਕਰੂੰਗੀ ਹੀ ਕਰੂੰਗੀ। ਉਹ ਵੀ ਇੱਕ ਤਰੀਕਾ ਹੁੰਦਾ ਹੈ।
ਉਹ ਵੀ ਤਰੀਕਾ ਮੈਮ।
ਹਾਂਜੀ, ਬਾਕੀ ਇਹਦੇ ਵਿੱਚ ਐਕਸਰਸਾਈਜ਼ ਦਾ ਸਭ ਤੋਂ ਵੱਡਾ ਰੋਲ ਹੈ, exercise the. Physiotherapy is totally based on exercise.
ਜੇ ਉਹ ਵੀ ਉਹੀ ਗੱਲ ਮੈਮ, ਕਿਤੇ ਨਾ ਕਿਤੇ ਵੀ ਪੇਸ਼ੈਂਟ ਨੂੰ ਵੀ ਪੇਸ਼ੈਂਸ ਰੱਖਣੇ ਪੈਂਦੇ ਆ ਉਹ ਚੀਜ਼ ਦੇ, ਹਨਾ?
Definitely. Patient ਦਾ ਨਾਮ ਹੀ
ਜੇ ਆਪਾਂ ਨੂੰ ਮੰਨ ਕੇ ਚੱਲੋ ਜੇ ਮੇਰਾ ਗੋਡਾ ਖੜਾ ਸੀ ਮੈਮ, ਤਾਂ ਉਹਦੇ ਤੇ ਕਿਤੇ ਨਾ ਕਿਤੇ ਮੇਰੀ ਹਿੰਮਤ ਵੀ ਕੰਮ ਕਰਦੀ ਹੈ ਜੀ। ਜੇਕਰ ਮੈਂ ਮੰਨ ਕੇ ਚੱਲੋ ਮੈਮ ਨੇ ਇੱਕ ਵਾਰ ਦਿਨ ਵੀ ਦੀ ਐਕਸਰਸਾਈਜ਼ ਕਰਾਤੀ, ਤਾਂ ਮੈਂ ਸਵੇਰ ਸ਼ਾਮ ਜੇ ਮੈਂ ਵੀ ਘਰੇ ਕਰੂੰਗਾ ਤਾਂ ਉਹਦੀ ਇੰਪਰੂਵਮੈਂਟ ਡਬਲ ਹੋ ਜੂ ਮੈਮ।
ਤਾਂ ਹੀ ਰਿਜ਼ਲਟ ਬਿਲਕੁਲ ਸਰ, ਜਿਵੇਂ ਆਪਣੇ ਅੱਜ ਕੱਲ ਵਰਡ ਬਹੁਤ ਫੇਮਸ ਹੈ ਕੰਟਰੀ 'ਚ, ਡਬਲ ਇੰਜਨ ਦੀ ਸਰਕਾਰ। ਸਿਮਿਲਰਲੀ ਜੇ ਪੇਸ਼ੈਂਟ ਨੂੰ ਅਸੀਂ ਟਰੀਟ ਕਰ ਰਹੇ ਹਾਂ, ਉੱਪਰੋਂ ਪੇਸ਼ੈਂਟ ਘਰੇ ਵੀ ਮਿਹਨਤ ਕਰ ਰਿਹਾ ਹੈ, ਤਾਂ ਮੈਂ ਤਾਂ ਸਿਰਫ ਗਾਈਡ ਕਰ ਰਹੀ ਹਾਂ, ਮਿਹਨਤ ਤਾਂ ਪੇਸ਼ੈਂਟ ਦੀ ਹੈ।
ਸਹੀ ਹੈ।
ਬਸ ਗਾਈਡੈਂਸ ਮੈਟਰ ਉੱਥੇ ਕਰਦੇ, ਪੇਸ਼ੈਂਟ ਨੂੰ ਪਤਾ ਹੋਵੇ ਮੈਂ ਕੀ ਕਰਨਾ ਹੈ, ਪੇਸ਼ੈਂਟ ਫੇਰ ਹੀ ਕਰ ਪਾਊਗਾ।
ਹੁਣ ਮੈਮ, ਆਪਣੇ ਕੋਲੇ ਇੱਥੇ ਸਕਿਨ ਲਈ ਕੀ ਕੀ ਫੈਸਿਲਿਟੀਆਂ ਨੇ, ਇੱਕ ਵਾਰੀ ਆਪਣੇ ਦੋਸਤਾਂ ਨੂੰ ਦੱਸ ਦਈਏ, ਜੇ ਕੋਈ ਭਰਾ ਆਉਣਾ ਚਾਹੁੰਦਾ ਜਾਂ ਭੈਣ ਕੋਈ ਆਉਣੀ ਚਾਹੁੰਦੀ ਹੈ, ਹਨਾ?
ਡੈਫੀਨਿਟਲੀ।
ਤੇ ਇਹਦੇ ਚ ਫਿਜ਼ੀਓਥੈਰੇਪੀ ਚ ਵੀ ਸਾਰਾ ਉਹ ਡਿਟੇਲ ਵਾਈਜ਼ ਆਪਣੇ ਦੋਸਤਾਂ ਨੂੰ ਦੱਸ ਦਿਓ ਜੀ ਥੋੜਾ ਜਿਹਾ।
ਸਰ, ਸਕਿਨ ਦੇ ਵਿੱਚ ਜਿੱਦਾਂ ਪਿੰਪਲਸ ਆਪਣੇ ਏਰੀਆ ਦੇ ਲੋਕਾਂ ਨੂੰ ਬਹੁਤ ਹੈ, ਉਹਦੇ ਅਲੱਗ-ਅਲੱਗ ਕਾਰਨ ਹੁੰਦੇ ਆ ਤੇ ਉਹਦੇ ਲਈ ਜਿਵੇਂ ਸਭ ਤੋਂ ਅੱਛਾ ਟ੍ਰੀਟਮੈਂਟ ਹੁੰਦਾ ਪੀਲਿੰਗ, ਠੀਕ ਹੈ, ਕਾਰਬਨ ਲੇਜ਼ਰ, ਉਹ ਆਪਣੇ ਕੋਲ ਅਵੇਲੇਬਲ ਹੈ।
ਠੀਕ ਹੈ ਮੈਮ।
ਸੈਕੰਡਲੀ, ਆਪਣੀ ਲੇਡੀਜ਼ ਨੂੰ ਹਾਰਮੋਨਲ ਚੇਂਜਸ ਹੋ ਜਾਂਦੇ ਆ। ਅੱਜ ਕੱਲ ਈਵਨ ਇਹ ਪ੍ਰੋਬਲਮ ਮੈਨ ਸੈਕਸ਼ਨ ਦੇ ਵਿੱਚ ਵੀ ਆ ਰਹੀ ਹੈ, ਮਰਦਾਂ ਨੂੰ ਵੀ ਆ ਰਹੀ ਹੈ ਕਿ ਫੇਸ ਤੇ ਛਾਈਆਂ ਪੈ ਜਾਂਦੀਆਂ। ਉਹਦਾ ਵੀ ਆਪਣੇ ਕੋਲ ਟ੍ਰੀਟਮੈਂਟ ਹੈ ਬਿਨਾਂ ਲੇਜ਼ਰ। ਬਹੁਤ ਲੋਕ ਹੈ ਜੋ ਲੇਜ਼ਰ ਤੋਂ ਡਰਦੇ ਹੈ। ਸਾਡੇ ਕੋਲ ਜੋ ਟ੍ਰੀਟਮੈਂਟ ਹੈ ਛਾਈਆਂ ਦਾ, ਉਹ ਵਿਦਆਊਟ ਲੇਜ਼ਰ ਹੈ, ਵਿਦਆਊਟ ਐਨੀ ਸਾਈਡ ਇਫੈਕਟ।
ਇੱਕ ਲੇਜ਼ਰ ਵੀ ਕਈ ਮਤਲਬ ਜਿਵੇਂ ਹੁਣ ਹਊਆ ਜਿਹਾ ਬਣਿਆ ਹੋਇਆ ਹਨਾ ਕਈ ਲੋਕਾਂ 'ਚ।
ਲੋਕ ਕੁਝ ਤਾਂ ਸਰ ਲੇਜ਼ਰ ਤੋਂ ਡਰ ਜਾਂਦੇ ਆ, ਕੁਝ ਲੇਜ਼ਰ ਤੋਂ ਬਹੁਤ ਐਕਸਟਰਾ ਇੰਪ੍ਰੈਸ ਹੋ ਜਾਂਦੇ ਆ ਵੀ laser, it means something, it is very major, but ਨਹੀਂ, ਸਮਟਾਈਮਸ ਕਿਸੇ ਚੀਜ਼ ਦਾ ਨੁਕਸਾਨ ਵੀ ਹੁੰਦਾ, ਬਟ ਘੱਟ ਹੈ, ਫਾਇਦੇ ਜ਼ਿਆਦਾ ਹੈ।
ਫਾਇਦੇ ਜ਼ਿਆਦਾ।
ਐਂਡ ਜਿਵੇਂ ਕਿਸੇ ਦੀ ਹੇਅਰ ਫਾਲ ਜ਼ਿਆਦਾ ਹੈ ਤਾਂ ਉਹਦੇ ਲਈ PRP therapy, ਗੰਜਾਪਨ ਹੈ ਤਾਂ ਹੇਅਰ ਟ੍ਰਾਂਸਪਲਾਂਟ ਆਪਣੇ ਹਸਪੀਟਲ 'ਚ ਅਵੇਲੇਬਲ ਹੈ, ਤਲਵੰਡੀ ਸਾਬੋ 'ਚ ਪਹਿਲੀ ਵਾਰ ਇਹ ਸਭ
ਬਾਕੀ ਮੈਮ ਇਹ ਤਾਂ ਹੈ ਜੀ ਹਨਾ, ਕਿਉਂਕਿ ਇੱਕ ਜੇਕਰ ਦੋਸਤੋ ਤੁਸੀਂ ਮਤਲਬ ਕਿਸੇ ਕੁਆਲੀਫਾਈਡ, ਜਿਨ੍ਹਾਂ ਨੇ ਪ੍ਰੋਪਰ ਡਿਗਰੀ ਕਰੀ ਹੋਈ ਹੈ ਹਨਾ, ਸਟੱਡੀ ਕਰੀ ਹੋਈ ਹੈ ਇਸ ਕਿੱਤੇ ਦੀ, ਇਸ ਕੰਮ ਦੀ, ਤਾਂ ਉਹਨਾਂ ਕੋਲੋਂ ਤੁਸੀਂ ਟ੍ਰੀਟਮੈਂਟ ਕਰਾਉਣਾ ਚਾਹੁੰਦੇ ਹੋ ਤਾਂ ਆਪਣੇ ਤਲਵੰਡੀ ਸਾਬੋ ਵਿੱਚ ਸਿਰਫ ਇੱਕੋ ਹੀ ਨੇ ਮੈਮ ਨੇ ਜਿਨ੍ਹਾਂ ਨੇ ਪ੍ਰੋਪਰ ਸਟੱਡੀ ਕਰਕੇ ਆਪਣਾ ਜਿਹੜਾ ਮਤਲਬ ਹਸਪੀਟਲ ਕਰਿਆ ਹੋਇਆ। ਨਹੀਂ ਤਾਂ ਫਿਜ਼ੀਓਥੈਰੇਪਿਸਟ ਤਾਂ ਮੈਮ ਬਹੁਤ ਨੇ ਹਨਾ, ਤੇ ਪਰ ਉਹਨਾਂ ਤੋਂ ਇੰਪਰੂਵਮੈਂਟ ਵੀ ਨਹੀਂ ਹੁੰਦੀ ਜੀ। ਤੁਹਾਨੂੰ ਪ੍ਰੋਪਰ ਫਰਕ ਲੱਗੂਗਾ, ਕਿਉਂਕਿ ਰਮਨ, ਤੂੰ ਆਪਣੇ ਮੂੰਹੋਂ ਹੀ ਦੱਸ ਵੀ ਤੇਰੇ ਕਿੰਨਾ ਕੁ ਪੇਨ ਸੀਗਾ ਤੇ ਤਿੰਨ ਦਿਨਾਂ ਦੇ ਵਿੱਚ ਕਿੰਨਾ ਕੁ ਉਹ ਹੋ ਗਿਆ?
Pain ਬਹੁਤ ਹਾਂਜੀ, ਪੇਨ ਸੀਗਾ ਜਿਹੜਾ ਉਹ ਬਹੁਤ ਹੀ ਜ਼ਿਆਦਾ ਸੀਗਾ। ਮੈਂ ਤਾਂ ਬਸ ਐਵੇਂ ਲੱਗਦਾ ਸੀਗਾ ਵੀ ਬਈ ਪਾਸੇ ਹੀ ਖੜੂਗਾ, ਕਿਉਂਕਿ ਬਹੁਤ ਪੇਨ ਹੁੰਦੀ ਸੀਗੀ। ਜਦੋਂ ਬਸ ਮਸਾਜ ਕਰ ਲੈਂਦੀ ਸੀ ਕੋਈ ਤੇਲ ਦੀ ਤਾਂ ਵਧੀਆ ਠੀਕ ਹੋ ਜਾਂਦਾ ਸੀ, ਫਿਰ ਫਿਰ ਉਵੇਂ ਹੋ ਜਾਂਦਾ ਸੀਗਾ। ਸਾਰੀ ਮਤਲਬ ਜਿਹੜੀ ਬੈਕ ਪੇਨ ਵੀ ਹੋਣ ਲੱਗ ਗਈ ਸੀ, ਢੂਈ ਵੀ ਜ਼ਿਆਦਾ ਆਕੜਨ ਲੱਗ ਗਈ ਸੀਗੀ ਤੇ ਜਦੋਂ ਕੰਮ ਕਰਦੀ ਸੀ ਤਾਂ ਬਹੁਤ ਤਕਲੀਫ ਹੁੰਦੀ ਸੀਗੀ। ਪਰ ਕੋਈ ਡਰਨ ਦੀ ਜ਼ਰੂਰਤ ਨਹੀਂ ਜੀ, ਬਹੁਤ ਮਤਲਬ ਆਪਾਂ ਨੂੰ ਕੰਫਰਟੇਬਲ ਫੀਲ, ਬਹੁਤ ਆਰਾਮ ਮਿਲਦਾ ਹੈਗਾ ਜਦੋਂ ਆਪਾਂ ਥੈਰੇਪੀ ਕਰਾਉਂਦੇ ਹਾਂ ਜੀ, ਤੇ ਮੈਨੂੰ 3 ਦਿਨਾਂ ਵਿੱਚ ਬਹੁਤ ਫਰਕ ਮਹਿਸੂਸ
ਬਾਕੀ ਦੋਸਤੋ ਇੱਕ ਇਹ ਵੀ ਗੱਲ ਆ ਵੀ ਮੈਂ ਉਹਨਾਂ ਨੂੰ ਪ੍ਰੋਪਰ ਗਾਈਡ ਕਰਨਗੇ, ਕਿਉਂਕਿ ਜਦੋਂ ਮੈਂ ਆਇਆ ਸੀ ਮੈਨੂੰ ਜਿਹੜੀ ਵਧੀਆ ਗੱਲ ਲੱਗੀ ਤਾਂ ਇੱਕ ਇਹ ਨਹੀਂ ਹੈਗਾ ਵੀ ਜੇ ਡਾਕਟਰ ਨੇ ਤਾਂ ਉਹਨਾਂ ਨੇ ਵੀ ਇਕੱਲਾ ਟ੍ਰੀਟਮੈਂਟ ਹੀ ਕਰ ਦੇਣਾ, ਤੁਹਾਨੂੰ ਪ੍ਰੋਪਰ ਗਾਈਡ ਵੀ ਕਰਨਗੇ, ਦੱਸਣਗੇ ਉਹ ਚੀਜ਼ ਬਾਰੇ ਵੀ। ਮਤਲਬ ਇਹ ਮੈਮ ਦਾ ਸੁਭਾਅ ਇੱਕ ਬਹੁਤ ਵਧੀਆ ਲੱਗਿਆ। ਤੇ ਬਾਕੀ ਦੋਸਤੋ ਇਹਨੂੰ ਕੋਈ ਪ੍ਰਮੋਸ਼ਨ ਵੀਡੀਓ ਨਾ ਸਮਝੋ, ਕੋਈ ਪੇਡ ਪ੍ਰਮੋਸ਼ਨ ਨਹੀਂ ਵੀ ਅਸੀਂ ਸਿਰਫ ਆਪਣੇ ਤਜਰਬਾ ਅਸੀਂ ਦੱਸਣ ਲੱਗਿਆ ਦੋਸਤੋ ਤੁਹਾਨੂੰ ਵੀ ਜੇਕਰ ਤੁਹਾਨੂੰ ਵੀ ਪ੍ਰੋਬਲਮ ਹੈਗੀ ਆ ਤਾਂ ਤੁਸੀਂ ਆਪਣੇ ਨੇੜੇ ਤਲਵੰਡੀ ਸਾਬੋ ਇੱਥੇ
ਕਿਉਂਕਿ ਕਈ ਵਾਰ ਆਪਾਂ ਹੁਣ ਜਿਵੇਂ ਵੀ ਬਹੁਤ ਹੁੰਦੇ ਨੇ, ਜਿਵੇਂ ਆਪਾਂ ਵੀ ਅਲੱਗ-ਅਲੱਗ ਤਰ੍ਹਾਂ ਦੀ ਮਸਾਜ ਕਰਵਾ ਲੈਂਦੇ ਆ, ਵੀ ਕਈ ਵਾਰ ਉਹ ਫਰਕ ਨਹੀਂ ਪੈਂਦਾ, ਤੇ ਮਤਲਬ ਕੋਈ ਆਪਾਂ ਨੂੰ ਡਰਨ ਦੀ ਜ਼ਰੂਰਤ ਨਹੀਂ ਵੀ ਐਂ ਹੋਊਗਾ ਵੀ ਕੁਝ ਕਰਨਗੇ। ਮਤਲਬ ਬਹੁਤ ਕੰਫਰਟੇਬਲ ਫੀਲ ਹੁੰਦਾ ਜਿਹੀਆਂ ਮਤਲਬ ਹਰੇਕ ਚੀਜ਼ ਹੈ ਜਿਹੜੀ ਨਵੀਂ ਫੈਸਿਲਿਟੀ ਦੀ ਹੈਗੀ, ਤੇ ਬਹੁਤ ਕੰਫਰਟੇਬਲ ਫੀਲ ਹੁੰਦਾ, ਬਹੁਤ ਆਰਾਮ ਮਿਲਦਾ ਹੈਗਾ।
ਬਾਕੀ ਆਪਣੇ ਕੋਲ ਜੋ ਮਸ਼ੀਨਸ ਹੈ, ਜਿਵੇਂ ਜਰਮਨ ਟੈਕਨੋਲੋਜੀ ਹੈ, ਸ਼ੌਕ ਵੇਵ ਥੈਰੇਪੀ, ਜੋ ਮੈਂ ਮੈਮ ਦੇ ਰੀਸੈਂਟਲੀ ਕਰ ਰਹੀ ਸੀ।
ਅੱਛਾ ਮੈਂ ਸ਼ੌਕ ਵੇਵ ਵੱਜਦਾ ਜੀ?
This is shock wave therapy, ਜੋ ਕਿ ਜਰਮਨ ਟੈਕਨੋਲੋਜੀ ਹੈ। ਆਪਣੇ ਏਰੀਆ ਦੇ ਵਿੱਚ ਫਸਟ ਹੈ।
ਠੀਕ ਹੈ ਜੀ।
ਆਪਣੇ ਏਰੀਆ ਦੇ ਵਿੱਚ ਫਸਟ ਹੈ ਐਂਡ ਇਹਦੇ ਰਿਜ਼ਲਟਸ ਬਹੁਤ ਟ੍ਰੀਮੈਂਡਸ ਹੈ ਵਿਦਆਊਟ ਐਨੀ ਸਾਈਡ ਇਫੈਕਟ, ਅਗਰ ਸਹੀ ਤਰੀਕੇ ਨਾਲ ਯੂਜ਼ ਕੀਤਾ ਜਾਵੇ ਤਾਂ। ਐਂਡ ਆਪਣੇ ਕੋਲ ਟਰੈਕਸ਼ਨ ਥੈਰੇਪੀਜ਼ ਹੈ, IFT, Russian current, TENS therapy, ultrasound, ਹਰ ਚੀਜ਼ ਅਵੇਲੇਬਲ ਹੈ।
ਠੀਕ ਹੈ ਮੈਮ, ਅਲਟਰਾਸਾਊਂਡ ਵਗੈਰਾ ਵੀ ਮਤਲਬ Therapy ਵਾਲਾ।
ਥੈਰੇਪਿਊਟਿਕ ਹਾਂਜੀ।
ਤੇ ਬਾਕੀ ਮੈਮ ਜੇ ਕੋਈ ਜਿਵੇਂ ਹੁਣ ਅੱਜ ਕੱਲ ਬੈਕ ਵਾਲਾ ਤਾਂ ਬਾਹਲਾ ਹੀ ਕੰਮ ਵਧਿਆ ਪਿਆ, ਕਮਰ ਦਰਦ ਵਾਲਾ ਤਾਂ, ਤੇ ਜਿਵੇਂ ਹੁਣ ਕਰਨੇ ਦੇ ਵੀ ਮੈਮ ਇਹੀ ਉਹ ਦਿੱਕਤ ਸੀਗੀ ਹਨਾ, ਤੇ ਉਹ ਜ਼ਿਆਦਾਤਰ ਬੈਠੇ ਰਹਿਣ ਦਾ ਕਾਰਨ ਤੁਸੀਂ ਜਿਵੇਂ ਦੱਸਿਆ ਮੈਮ ਵੀ ਜਿਵੇਂ ਬੈਠੇ ਰਹਿੰਦੇ ਆ ਤਾਂ ਉਹ ਇੱਕ ਜਿਹੜੀ ਨਾੜੀ ਆ ਮਤਲਬ ਉਹ ਪ੍ਰੋਪਰ ਬਲੱਡ ਨਹੀਂ ਉਹਦੇ ਚ ਫਲੋ ਕਰ ਪਾਉਂਦਾ।
ਸਰ, ਪ੍ਰੋਬਲਮ ਪਤਾ ਕੀ ਹੈ? ਪੇਸ਼ੈਂਟ ਨੇ ਆ ਕੇ ਬੋਲਣਾ ਮੇਰੇ ਕਮਰ ਦਰਦ ਹੈ, ਕਮਰ ਦਰਦ ਦੇ ਕਾਰਨ ਕਈ ਹੈ। ਹੁਣ ਡਾਕਟਰ ਦਾ ਕੀ ਕੰਮ ਹੈ? ਦੱਸ ਤਾਂ ਪੇਸ਼ੈਂਟ ਵੀ ਰਿਹਾ ਕਿ ਕਮਰ ਦਰਦ ਹੈ। ਡਾਕਟਰ ਦਾ ਕੀ ਕੰਮ ਹੈ ਕਿ ਉਹ ਕਾਰਨ ਲੱਭਣਾ ਵੀ ਤੁਹਾਡੇ ਕਮਰ ਦਾ ਦਰਦ ਕਿਉਂ ਹੈ। ਠੀਕ ਹੈ ਜੀ, ਟ੍ਰੀਟਮੈਂਟ ਬੇਸ਼ੱਕ ਜ਼ਿਆਦਾ ਕੋਈ ਡਿਫਰੈਂਸ ਨਹੀਂ ਹੁੰਦਾ, ਸੇਮ ਹੀ ਰਹਿੰਦਾ, ਬਟ ਜਿੰਨਾ ਟਾਈਮ ਆਪਾਂ ਉਸ ਚੀਜ਼ ਨੂੰ ਫਿਗਰ ਆਊਟ ਨਹੀਂ ਕਰਾਂਗੇ ਕਿ ਕਾਰਨ ਕੀ ਹੈ, ਪੇਸ਼ੈਂਟ ਨੂੰ ਦੱਸਾਂਗੇ ਨਹੀਂ, ਪੇਸ਼ੈਂਟ ਧਿਆਨ ਕਿਵੇਂ ਰੱਖੂਗਾ, ਜਾਂ ਸਿਮਿਲਰਲੀ ਆਪਾਂ ਉਸ ਪ੍ਰੋਬਲਮ ਨੂੰ ਠੀਕ ਕਿਵੇਂ ਕਰਾਂਗੇ। ਜਿਵੇਂ ਸਰ ਦੇ ਕੇਸ ਦੇ ਵਿੱਚ ਕੀ ਸੀ, ਪਿਰੀਫਾਰਮਿਸ ਮਸਲ ਹੁੰਦਾ ਇੱਕ, ਉਹ ਟਾਈਟ ਸੀ, ਜੋ ਕਿ ਜ਼ਿਆਦਾ ਇਹ ਕਿਉਂਕਿ ਟਰੈਵਲ ਕਰਦੇ ਰਹਿੰਦੇ ਆ, ਬੈਠੇ ਰਹਿੰਦੇ ਆ ਸਾਰਾ ਦਿਨ, ਤੇ ਉਹਦੇ ਕਰਕੇ ਉਹ ਟਾਈਟ ਹੋ ਜਾਂਦਾ ਹੈ। ਬਹੁਤ ਕਾਮਨਲੀ ਪੇਸ਼ੈਂਟ ਆ ਕੇ ਬੋਲਦੇ ਸਾਨੂੰ ਸ਼ਿਆਟਿਕਾ ਹੋ ਗਿਆ, ਬਟ 90% ਆਫ ਕੇਸਿਸ ਦੇ ਵਿੱਚ ਉਹ ਪਿਰੀਫਾਰਮਿਸ ਸਿੰਡਰੋਮ ਹੁੰਦਾ ਹੈ, ਜੋ ਕਿ ਸ਼ਿਆਟਿਕ ਨਰਵ ਨੂੰ ਪਿਰੀਫਾਰਮਿਸ ਮਸਲ ਕੰਪਰੈਸ ਕਰ ਲੈਂਦਾ ਹੈ। ਤਾਂ ਸਿਮਿਲਰ ਸਿੰਪਟਮ ਹੁੰਦੇ ਆ ਤੇ ਬਹੁਤ ਛੋਟੀ
ਜਾਣਕਾਰੀ ਦੀ ਬਹੁਤ ਕਮੀ ਹੈ ਜੀ, ਹਨਾ?
ਬਹੁਤ।
ਤੇ ਖੁਸ਼ਕਰਨ ਨੇ ਵੀ ਮਤਲਬ ਦੇਖ ਕੇ ਵੀਡੀਓ YouTube ਤੇ ਇੱਕ, ਇਹਨੇ ਵੀ ਘਰੇ ਐਕਸਰਸਾਈਜ਼ ਤਾਂ ਇਹਨੇ ਵੀ ਕਰੀਆਂ ਜੀ, ਪਰ ਨਹੀਂ ਫਰਕ ਪਿਆ। ਉਹ ਐਕਸਰਸਾਈਜ਼ ਨਾਲ, ਪ੍ਰੋਪਰ ਥੈਰੇਪੀ ਲੈ ਕੇ ਫਰਕ ਪਿਆ।
ਸਰ, ਪਤਾ ਕੀ ਹੈ, ਐਕਸਰਸਾਈਜ਼ਸ YouTube ਤੇ ਬਹੁਤ ਮੇਰੇ ਹੀ ਤਰ੍ਹਾਂ ਜੋ ਮੇਰੇ ਤੋਂ ਵੀ ਬਿਹਤਰ ਫਿਜ਼ੀਓਥੈਰੇਪਿਸਟ ਨੇ, ਆਰਥੋਪੈਡਿਸ਼ਨ ਨੇ, ਉਹ ਦੱਸਦੇ ਆ, ਪਰ ਉਹ ਇੱਕ ਬਸ ਦੱਸ ਸਕਦੇ ਆ। ਠੀਕ ਹੈ, ਸਰਚ ਕਰਨ ਵਾਲੇ ਨੂੰ ਪਤਾ ਹੋਣਾ ਚਾਹੀਦਾ ਮੈਂ ਕਿੱਦਾਂ ਉਸ ਡਾਕਟਰ ਦੀ ਵੀਡੀਓ ਨੂੰ ਯੂਜ਼ ਕਰਨਾ। ਫੋਰ ਐਗਜ਼ਾਮਪਲ, ਸਰ ਨੇ ਅਗਰ ਵੀਡੀਓ ਸਰਚ ਕੀਤੀ ਸੀ, ਇਹ ਇਹਨਾਂ ਨੇ ਲਿਖਿਆ ਨਾ back pain, exercises for back pain, ਜਦ ਕਿ ਇਹਨਾਂ ਦਾ ਪ੍ਰੋਬਲਮ ਬੈਕ ਪੇਨ ਨਹੀਂ ਹੈ, ਪਿਰੀਫਾਰਮਿਸ ਸਿੰਡਰੋਮ ਸੀ। ਤਾਂ ਅਗਰ ਸ਼ਾਇਦ ਇਹ ਉਹ ਲਿਖ ਕੇ ਸਰਚ ਕਰਦੇ ਤਾਂ ਇਹਨਾਂ ਨੂੰ ਐਕਸਰਸਾਈਜ਼ਸ ਸਹੀ ਮਿਲਦੀਆਂ, ਬਟ ਹੁਣ ਇਹੀ ਤਾਂ ਫਰਕ ਹੈ ਵੀ ਮੈਡੀਕੋ ਜੋ ਹੈ ਉਹ ਦੱਸ ਸਕਦੇ ਪ੍ਰੋਪਰ ਟਰਮੀਨੋਲੋਜੀ।
ਮਿਲ ਜਾਂਦੀ।
ਹੁਣ ਮੇਰਾ ਖਿਆਲ ਪਿਰੀਫਾਰਮਿਸ ਮਸਲ ਦਾ ਨਾਮ ਸਰ ਨੂੰ ਪਹਿਲਾਂ ਮੇਰੇ ਦੱਸੇ ਬਿਨਾਂ ਨਹੀਂ ਪਤਾ ਹੋਊਗਾ।
ਪਤਾ ਹੀ ਕਰਨਾ।
ਉਹ ਅਗਰ ਆਪਾਂ ਗਾਈਡ ਕਰਾਂਗੇ ਤਾਂ ਹੀ ਉਹ ਆਪਾਂ ਨੂੰ ਪਤਾ ਹੋਊਗਾ।
ਸਹੀ ਹੈ ਮੈਮ। ਨਹੀਂ, ਬਹੁਤ ਚੀਜ਼ਾਂ ਮੈਮ ਜਿਹੜੀਆਂ ਸੁਣੀਆਂ ਹੀ ਨਹੀਂ ਤੁਹਾਡੇ ਕੋਲੋਂ, ਹੁਣ ਆਪਾਂ ਗੱਲਾਂ ਕਰ ਲਈਆਂ ਹਨਾ। ਤੇ ਤੁਸੀਂ ਵੀ ਜੇਕਰ ਦੋਸਤੋ ਕੋਈ ਵੀ ਆਪਣਾ ਮਤਲਬ ਜਿਵੇਂ ਐਕਸੀਡੈਂਟ ਹੋ ਜਾਂਦਾ, ਕੋਈ ਫ੍ਰੈਕਚਰ ਹੋ ਜਾਂਦਾ, ਪਲਾਸਟਰ ਲੱਗ ਜਾਂਦਾ ਗਾ, ਬਾਂਹ ਜਾਮ ਹੋ ਜਾਂਦੀ ਆ, ਤਾਂ ਉਹਦੇ ਲਈ ਮੈਮ ਆਪਣੇ ਕੋਲ ਸਮਾਂ ਵੀ ਥੋੜਾ ਹੀ ਹੁੰਦਾ ਹਨਾ। ਜੇ ਆਪਾਂ ਉਨੇ ਸਮੇਂ 'ਚ ਉਹਨੂੰ ਮੋੜ ਲਈ, ਮੋੜ ਲਈ, ਨਹੀਂ ਤਾਂ ਫਿਰ ਪੱਕੀ ਜਾਮ ਹੋ ਜਾਂਦੀ ਹੈ ਜੀ।
ਪੱਕੀ ਜਾਮ ਹੋ ਜਾਂਦੀ ਹੈ ਸਰ। ਗੱਲ ਇਹ ਨਹੀਂ ਹੈ ਕਿ ਉਹਨੂੰ ਇੰਪੋਸੀਬਲ ਹੀ ਹੈ ਮੋੜਨਾ। ਉਸ ਤੋਂ ਬਾਅਦ ਬਸ ਮਿਹਨਤ ਵੱਧ ਜਾਂਦੀ ਹੈ ਉਨੀ, ਪੇਸ਼ੈਂਟ 'ਚ ਸਬਰ ਨਹੀਂ ਹੁੰਦਾ।
ਮੁੜ ਕੇ ਫਿਰ ਵੱਧ ਤਕਲੀਫ ਝੱਲਣੀ ਪੈਂਦੀ ਹੈ ਜੀ, ਹਨਾ?
ਡੈਫੀਨੇਟਲੀ, ਉਹ ਤੋਂ ਬਾਅਦ ਦਰਦ ਜ਼ਿਆਦਾ ਹੁੰਦਾ ਹੈ। ਬਹੁਤ ਸਾਰੇ ਕੇਸਿਸ ਆਉਂਦੇ ਆ ਸਾਡੇ ਕੋਲ ਜੋ ਸਾਲ ਡੇਢ ਸਾਲ ਪਹਿਲਾਂ ਜਿਨ੍ਹਾਂ ਨੇ ਕਰਾਉਣੀ ਚਾਹੀਦੀ ਸੀ, ਉਦੋਂ ਉਹ ਕਰਾਈ ਨਹੀਂ, ਉਸ ਤੋਂ ਬਾਅਦ ਉਹ ਹੁਣ ਸਾਡੇ ਕੋਲ ਆਏ ਆ ਵੀ ਮੈਮ ਨਹੀਂ ਮੁੜ ਰਹੀ।
ਮੈਨੂੰ ਲੱਗਦਾ ਮੈਮ ਜੇ ਮੈਂ ਦਰਦ ਦੇ ਚੱਕਰ 'ਚ ਰਹਿ ਜਾਂਦਾ ਤੇ ਮੈਂ ਨਾ ਮਤਲਬ ਉਹ ਕਰਦਾ ਹਨਾ, ਗੌਰ ਕਰਦਾ ਵੀ ਚੱਲ ਦੇਖੀ ਜਾਊਗੀ, ਤੇ ਫਿਰ ਤਾਂ ਨਹੀਂ ਮੈਮ ਮੇਰਾ ਫਿਰ ਤਾਂ ਲੰਗ ਵੀ ਪੂਰਾ ਰਹਿਣਾ ਸੀਗਾ ਜੀ।
ਬਿਲਕੁਲ।
ਹੁਣ ਤਾਂ ਬਿਲਕੁਲ ਲੰਗ ਵੀ ਨਹੀਂ ਰਿਹਾ ਪੂਰਾ।
I think ਤੁਹਾਨੂੰ ਕੋਈ ਜੱਜ ਵੀ ਨਹੀਂ ਕਰ ਪਾਉਂਦਾ ਹੋਊਗਾ ਕਿ ਤੁਹਾਡੇ ਕੋਈ ਐਕਸੀਡੈਂਟ ਹਿਸਟਰੀ ਸੀ।
ਕਿਸੇ ਨੂੰ ਉਹੀ ਗੱਲ ਦਿਖਾਏ ਤੋਂ ਬਿਨਾਂ ਮੈਮ ਐਵੇਂ ਨਹੀਂ ਪਤਾ ਲੱਗਦਾ ਵੀ ਗੋਡੇ 'ਚ ਤੇ ਆਪਣੀ ਹੈਗੀ ਹੈ ਕਿ ਨਹੀਂ ਹੈਗੀ। ਤੇ ਮੇਰੇ ਹਾਲਾਂਕਿ ਚਪਣੀ ਬਿਲਕੁਲ ਰਿਮੂਵ ਕਰਤੀ ਸੀ ਦੋਸਤੋ, ਗੋਡੇ ਦੀ ਚਪਣੀ ਮੇਰੀ ਬਾਹਰ ਹੀ ਕੱਢਤੀ ਸੀ।
ਪਰ ਵੀ ਮੈਮ ਨੇ ਚਲੋ ਵਧੀਆ ਹੈ ਨਾ ਜੀ, ਧੰਨਵਾਦ ਮੈਮ ਤੁਹਾਡਾ, ਤੇ ਮਤਲਬ ਵਧੀਆ ਗੋਡਾ ਚਲਵਾਤਾ ਜੀ। ਬਾਕੀ ਤੁਸੀਂ ਵੀ ਜੇਕਰ ਕੋਈ ਵੀ ਦੋਸਤੋ ਫ੍ਰੈਕਚਰ ਵਾਲਾ, ਜਿਵੇਂ ਤੁਹਾਨੂੰ ਦੱਸਿਆ ਵੀ ਸਟਿਫਨੈਸ ਆਈ ਹੋਈ ਆ, ਖੜਿਆ ਹੋਇਆ ਅੰਗ ਕੋਈ ਵੀ, ਜਾਂ ਕੋਈ ਪੈਰਾਲਾਈਜ਼ ਵਾਲਾ, ਜਾਂ ਕੋਈ ਲੇਜ਼ਰ ਦਾ ਟਰੀਟਮੈਂਟ ਕਰਾਉਣਾ ਚਾਹੁੰਦਾ, ਜਿਵੇਂ ਤੁਹਾਨੂੰ ਮੈਮ ਨੇ ਦੱਸਿਆ, ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕਾਲ ਕਰ ਸਕਦੇ ਹੋ, ਆਪਾਂ ਨੰਬਰ ਦੇ ਦਿੰਦੇ ਹਾਂ ਜੀ। ਪ੍ਰੋਪਰ ਐਡਰੈਸ ਤੁਹਾਨੂੰ ਦੱਸ ਹੀ ਦਿੱਤਾ, ਨੱਤ ਰੋਡ, ਤਲਵੰਡੀ ਸਾਬੋ। ਬਾਕੀ ਮੈਮ, ਤੁਹਾਡਾ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਆਪਣੇ ਦੋਸਤਾਂ ਨੂੰ ਵੀ ਅਵੇਅਰਨੈਸ ਕਰਨ ਦੀ ਬਹੁਤ ਜ਼ਰੂਰਤ ਸੀ ਜੀ, ਹੈ ਨਾ?
ਡੈਫੀਨੇਟਲੀ।
ਤੇ ਇੱਕ ਜਾਣਕਾਰੀ ਵਾਲੀ ਵੀਡੀਓ ਸਮਝੋ ਦੋਸਤੋ। ਬਾਕੀ ਕੋਈ ਵੀ ਜਾਣਕਾਰੀ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਮੈਡਮ ਨੂੰ ਕੰਟੈਕਟ ਕਰ ਸਕਦੇ ਹੋ। ਸ਼ੁਕਰੀਆ ਜੀ।